ਹਾਂਜੀ, ਆ ਸਿਮਰ ਦੇ ਕੱਟ ਪੀਸਾਂ ਦੀ ਸੇਲ ਆਪਣੀ ਲਗਾਤਾਰ ਚੱਲ ਰਹੀ ਹੈ ਭਾਈ, ਸਿਰਫ ਪੰਜਾਹ ਰੁਪਏ ਦਾ ਪੀਸ। ਜਦੋਂ ਵੀ ਵੀਡੀਓ ਤੁਹਾਡੇ ਸਾਹਮਣੇ ਆ ਗਈ, ਨਾਲ ਦੀ ਨਾਲ KHALSA CLOTH HOUSE ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ ਵਿਜ਼ਿਟ ਕਰ ਲਿਓ। ਇਹ ਨਾ ਹੋਵੇ ਤੁਸੀਂ ਇਹਨਾਂ ਸੂਟਾਂ ਬੰਨੀਓ ਰਹਿ ਜਾਵੋ ਤੇ ਬਾਅਦ ਚ ਸਾਡੇ ਕੋਲੇ ਆਵੋ, ਉਦੋਂ ਨੂੰ ਇਹ ਮਾਲ ਖਤਮ ਹੋ ਜੇ। ਲਓ ਵੀਰੇ, ਪਹਿਲਾਂ ਆ ਜਾਓਗੇ, ਪਹਿਲਾਂ ਲੈ ਜਾਓਗੇ, ਉਨੀ ਫਾਇਦਾ ਹੈ। ਤਿੰਨ ਮੀਟਰ ਤੋਂ ਉੱਪਰ ਵਾਲੇ ਕੱਟ ਪੀਸ ਹੈ ਵੀਰੇ। ਤਿੰਨ ਮੀਟਰ ਅਸੀਂ ਕਹਿਣ ਨੂੰ ਕਹਿਣੇ ਆ, ਵਿੱਚ ਚਾਰ ਚਾਰ ਮੀਟਰ ਦੇ ਵੀ ਪੀਸ ਹੈ, ਸਾਢੇ ਚਾਰ ਚਾਰ ਮੀਟਰ ਦੇ ਵੀ ਪੀਸ ਹੈ, ਪੰਜ ਪੰਜ ਮੀਟਰ ਦੇ ਵੀ ਹੈਗੇ ਆ ਟੋਟੇ, ਪਰ ਤਿੰਨ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ ਤੁਹਾਨੂੰ। ਸਿਰਫ ਪੰਜਾਹ ਰੁਪਏ ਦਾ ਪੀਸ ਰਹੂ। ਸੌ ਤੋਂ ਪਲੱਸ ਰਹਿਣਗੇ ਇਹਦੇ ਕਲਰ, ਹਰ ਤਰ੍ਹਾਂ ਦੇ ਗੂੜੇ ਫਿੱਕੇ ਇਹਦੇ ਵਿੱਚ ਕਲਰ ਮਿਲਣਗੇ। ਦੋ ਸੌ ਢਾਈ ਸੌ ਰੁਪਏ ਮੀਟਰ ਵਿਕਣ ਵਾਲਾ ਕੱਪੜਾ ਇਹ, ਜਿਹੜਾ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਿਆ ਸਿਰਫ ਤਿਉਹਾਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ, ਕਿਉਂਕਿ ਹਰ ਇੱਕ ਬੰਦਾ ਇੰਨੀਆਂ ਮਹਿੰਗੀਆਂ ਡਰੈਸਾਂ ਨਹੀਂ ਪਾ ਸਕਦਾ ਵੀ ਉਹ ਹਜ਼ਾਰ ਪੰਦਰਾਂ ਸੌ ਰੁਪਏ ਦੇ ਵਿੱਚ ਸੂਟ ਪਲੇਨ ਖਰੀਦੇ। ਪਰ ਆਪਾਂ ਤੁਹਾਡੀ ਸੇਵਾ ਦੇ ਵਿੱਚ ਲੈ ਆ ਸਿਰਫ ਪੰਜਾਹ ਰੁਪਏ ਦੇ ਵਿੱਚ ਇੱਕ ਪੀਸ, ਤੇ ਦੋ ਪੀਸਾਂ ਤੁਸੀਂ ਆਰਾਮ ਨਾਲ ਸੂਟ ਬਣਾ ਸਕਦੇ ਹੋ, ਜਿਹੜੀ ਕਿ ਹਜ਼ਾਰ ਪੰਦਰਾਂ ਸੌ ਦੇ ਵਿੱਚ ਡਰੈਸ ਬਣਦੀ ਹੈ। ਦੂਸਰੀ ਬੇਨਤੀ ਇਹ ਹੈ ਕਿ ਇਹ ਕੱਟ ਪੀਸ ਵੀਰੇ ਜਿੰਨੇ ਦਿਨ ਆਪਣੇ ਕੋਲ ਹੈਗੇ ਨੇ, ਉਨੇ ਦਿਨ ਸੇਲ ਚੱਲੂ, ਕਿਉਂਕਿ ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਪੰਜ ਦਿਨ, ਦਸ ਦਿਨ ਹੈ ਨਾ ਇਹ। ਪਰ ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਨਾਲ ਦੀ ਨਾਲ ਆਪਣੇ ਕੋਲੇ ਵਿਜ਼ਿਟ ਕਰ ਲਿਓ। ਤੇ ਜੇਕਰ ਕੋਈ ਇਸ ਤਰ੍ਹਾਂ ਦੇ ਬੱਚੇ ਹੁੰਦੇ ਆ ਕਈ ਵਾਰੀ ਜਿਹੜੇ ਜਮਾਂ ਵੀ ਪੰਜਾਹ ਰੁਪਏ, ਸੌ ਰੁਪਏ ਵੀ ਨਹੀਂ ਲਾ ਸਕਦੇ, ਉਹਨਾਂ ਵਾਸਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਜਿੰਨੀ ਕੁ ਸਮਰੱਥਾ ਦਿੱਤੀ, ਆਪਾਂ ਉਹਨਾਂ ਨੂੰ ਗਿਆਰਾਂ ਬੱਚਿਆਂ ਨੂੰ ਆਪਣੇ ਇਹ ਸੂਟ ਸਿਰਫ ਇੱਕ ਰੁਪਈਆ ਲੈ ਕੇ ਦੇ ਦਾਂਗੇ। ਤੁਸੀਂ ਸਾਨੂੰ ਇੱਕ ਰੁਪਈਆ ਦੇਣਾ ਤੇ ਆਪਣਾ ਪੀਸ ਸਿਲੈਕਟ ਕਰਕੇ ਲੈ ਜਾਣਾ। ਉਹ ਲੋੜਵੰਦ ਪਰਿਵਾਰ ਜਿਹੜੇ ਸੌ ਪੰਜਾਹ ਰੁਪਏ ਦੇ ਵਿੱਚੋਂ ਲਾਉਣ ਤੋਂ ਸਮਰੱਥ ਨੇ, ਇਹ ਜ਼ਰੂਰੀ ਬੇਨਤੀ ਹੈ। ਲਓ ਵੀਰੇ, ਸੌ ਤੋਂ ਪਲੱਸ ਰੰਗ ਰਹਿਣਗੇ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਸ਼ੇਡ ਹੈ ਵੀਰੇ, ਸ਼ਿਮਰ ਕਰਸ ਦੇ ਇਹ ਨਵੇਂ ਸਟਾਫ ਆ ਬਿਲਕੁਲ ਹੀ। ਸੋ ਪਹੁੰਚੋ, ਪਹੁੰਚ ਕੇ ਮੌਕੇ ਦਾ ਲਾਭ ਉਠਾ ਲਓ। ਸਿਰਫ ਪੰਜਾਹ ਪੰਜਾਹ ਰੁਪਏ ਦੇ ਪੀਸਾਂ ਦੀ ਸੇਲ ਅੱਜ ਆਪਣੇ ਕੋਲੇ ਚੱਲ ਰਹੀ ਹੈ KHALSA CLOTH HOUSE, ਪਿੰਡ ਖਡਿਆਲ। ਬਾਕੀ ਹੋਰ ਤਰ੍ਹਾਂ ਦੀ ਕਾਟਨ ਦੇ ਵਿੱਚ ਵੈਰਾਈਟੀਆਂ, ਦੁਪੱਟੇ, ਸੂਟ ਤੇ ਹੋਰ ਮਹਿੰਗੀਆਂ ਮਹਿੰਗੀਆਂ ਡਰੈਸਾਂ ਹੋਰ ਵੀ ਆਪਣੇ ਕੋਲੇ ਸਾਰਾ ਕੁਝ ਤੁਹਾਨੂੰ ਅਵੇਲੇਬਲ ਮਿਲ ਜੂ, ਪਰ ਇਹ ਸੇਲ ਦਾ ਲਾਭ।